आया ਜੀਨੀ ਮਤਲਬ ਉਹ ਵਕਤ ਨਹੀਂ ਕਿ ਇੰਨਾ ਪਰਫੈਕਟ ਹੈ ਸ਼ੂਗਰ ਪ੍ਰੋਫੈਸ਼ਨ ਜਿੰਨੇ ਦੇ ਆਪਰੇਸ਼ਨ ਨਿਕਲਦੇ ਉਹਨਾਂ ਨੂੰ ਪਾਵਰ ਚੈੱਕ ਕਰਦੇ ਅੱਛਾ ਇਹ ਸਟੈਂਡਰਡ ਵੀ ਬਾਅਦ ਵਿੱਚ ਆਉਂਦਾ ਹੈ ਮੈਨੂੰ ਇਹ ਕਹੋ ਉਹਨਾਂ ਨੂੰ ਅੱਛਾ ਉਹਨਾਂ ਦੇ ਕੋਲੇ ਕੋਲੇ ਮਾਮਲੇ ਕੋਈ ਪ੍ਰੋਜੈਕਟ ਬਣਦਾ ਹੈ ਕਾਰਬੋਨਿਕ ਕੀ ਬਣੇ ਇਹ ਜਿਹੜੇ ਪੇਸ਼ੇ ਦਾ ਖਵਾ ਜਿਹੜੇ ਇਤਨਾ ਇਤਰਾ ਹੈ ਆਪਣੀ ਹਾਂਜੀ ਸਰ ਇੱਕ ਮਿੰਟ ਇੱਥੇ ਦੇਖ ਲੈਣਾ ਕੋਈ ਪੇਸ਼ੈਂਟ ਨਰਾਜ਼ ਨਹੀਂ ਜਾਣਾ ਸਾਰਿਆਂ ਨੂੰ ਉਹ ਵੀ ਕਿਸੇ ਨੂੰ ਦਵਾ ਕੇ ਭੇਜੇ ਹਾਂਜੀ ਨਾਜੀ ਨਾ ਪੇਸ਼ੈਂਟ ਕਿਉਂ ਨਹੀਂ ਦਾ ਲੋ ਡਿਪੈਂਡ ਹੋਣਾ ਨਹੀਂ ਹੋਦਾ ਅਸਲ ਤੇ ਵੀ ਨਹੀਂ ਹੋਣਾ ਤੇ ਉਹ ਬੜੇ ਇਹਨਾਂ ਕਿ ਲਿਖਦਾ ਪਾਜੀ ਪਾਜੀ ਕੋਈ ਦੀਜੀਏ ਇਹਨਾਂ ਨੂੰ ਭਜਾਓ ਜੀ ਜਵਾੜ ਪਾਜੀ ਨਹੀਂ ਨਾ

ਲਾਈਨ ਅਸੂਲ ਕਲਾਈਂਟ ਸਾਰੇ ਹੀ ਜਿਹੜੇ ਸਟੇਕ ਹੇਲਡਰਸ ਹੈਗੇ ਉਹਨਾਂ ਤੋਂ ਬਹੁਤ ਬਣਾਇਆ ਗਿਆ ਹੈਗਾ। ਆਫਿਸ ਦਿਨੇ 24 ਘੰਟੇ ਖੁੱਲ੍ਹੇ ਰਹਿੰਦੇ ਨੇ ਜੀ। ਉਹਨਾਂ ਉਸ ਸਮੇਂ ਚੰਗੀ ਜ਼ਿੰਦਗੀ ਦਾ ਸਮਾਹ ਹੋਵੇ, ਦਿਨ ਦਾ ਸਮਾਹ ਹੋਵੇ ਉਹ ਕਿੰਨੀ ਨੂੰਸਰੀ ਯਸਿਕੀ ਨੂੰ ਉਸੇ ਵੀ ਸੇਵਾ ਦੇ ਵਿੱਚ ਇਸਤੇਮਾਲ ਕਰ ਸਕਦਾ। ਕੱਲਾ ਦਾ ਆਇਆ ਨਾ ਆਇਆ। ਜੀ। ਠੀਕ ਹੈ। ਅਨਿਤਨ ਸਰ ਫੇਸ ਜੀ।

अज मेथी भी चार दो हज़ार पच्ची आ रहा स्कूल नकोदर वि लॉयस क्लब नकोदर ज्ञान चैरिटेबल ट्रस्ट नकोदर सत्यम इंस्टीट्यूट नकोदर और श्री परमजीत सिंह लद्दड़ और उन्हें परिवार के सहयोग नाल एक असी आई कैंप लगनाइजेषन किया है और मैं बड़ी खुशी हैगी कि जो मैं आया उस वे तकरीबन सौ तो उपर जो ਪੇਸ਼ੈਂਟ ਸੀਗੇ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਗਈ ਸੀ ਔਰ ਮੈਨੂੰ ਦੱਸਿਆ ਗਿਆ ਕਿ ਆਲਰੇਡੀ ਜਿਤਨੀ ਬੰਦਿਆਂ ਦੀ ਆਪਰੇਸ਼ਨਸ ਜਿਹੜੀ ਹੈਗੀ ਆ ਉਹ ਐਗਜ਼ੀਕਿਊਟ ਕਰ ਦਿੱਤੇ ਜਾਣਗੇ ਔਰ ਬਾਕੀਆਂ ਦੇ ਜਿਹੜੇ ਆਪਰੇਸ਼ਨਸ ਹੈਗੇ ਨੇ ਉਹ ਕੱਲ ਕੀਤੇ ਜਾਣਗੇ ਔਰ ਮੈਂ ਇਹ ਜਿਹੜੇ ਪੇਸ਼ੈਂਟ ਸੀ ਇਹਨਾਂ ਦੇ ਨਾਲ ਵੀ ਵਾਰਤਾਲਾਪ ਕੀਤੀ ਹੈਗੀ ਔਰ ਮੈਨੂੰ ਬੜਾ ਅੱਛਾ ਲੱਗਿਆ ਹੈਗਾ ਕਿ ਮਤਲਬ ਜਿਹੜਾ ਸਾਰੇ ਐਕਸਪੈਂਸਸ ਹੈਗੇ ਨੇ ਸਾਰੇ ਮੈਡੀਕਲ ਐਕਸਪੈਂਸਸ ਔਰ ਅਰੇਂਜਮੈਂਟਸ ਜਿਹੜੀ ਹੈਗੀ ਆ ਉਹ ਨਾਇੰਸ ਕਲੱਬ ਵੱਲੋਂ ਔਰ ਬਾਕੀ ਜਿਹੜੇ ਨਾਲ ادارے ਜਿਹੜਾ ਦਾ ਮੈਂ ਨਾਮ ਲੈਂਦਾ ਹੈਗਾ ਉਹਨਾਂ ਵੱਲੋਂ ਕੀਤੇ ਜਾ ਰਹੇ ਹੈਗੇ ਨੇ ਮਤਲਬ ਪਰ ਆਪਰੇਸ਼ਨ ਤਕਰੀਬਨ 3 ਤੋਂ 40000 ਰੁਪਏ ਦੀ ਜਿਹੜੀ ਕਾਸਟ ਆਉਂਦੀ ਹੈਗੀ ਆ ਉਹ ਬਹੁਤ ਸਾਰੇ ਪੇਸ਼IENTS ਦੀ ਪਹੁੰਚ ਤੋਂ ਬਾਹਰ ਹੈਗੀ ਆ ਔਰ ਉਹਨਾਂ ਲਈ ਮੈਂ ਕਹਿਣਾ ਕਿ ਬਹੁਤ ਵੱਡਾ ਇੱਕ ਇਹ ਉਪਕਾਰ ਹੈਗਾ ਲਾਇਓਨਸ ਕਲੱਬ ਵੱਲੋਂ ਔਰ ਐਲਾਈਟ ਜਿਹੜੀਆਂ ਬਾਡੀਜ਼ ਹੈਗੀਆਂ ਨੇ ਔਰ ਇਸ ਤਰੀਕੇ ਦੇ ਕੈਪਸ ਜਿਹੜੇ ਹੈਗੇ ਆ ਇਸ ਕਲੱਬ ਵੱਲੋਂ ਸਾਲਾਨਾ ਦੋ ਤੱਕ ਲਗਾ ਹੀ ਲਿੱਤੇ ਜਾਂਦੇ ਹੈਗੇ ਨੇ ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਸੇਵਾ ਹੈਗੀ ਹੈ ਮਾਨਵਤਾ ਦੇ ਲਈ ਮੈਸੇਜ ਮੇਰੇ ਹੀ ਹੈਗਾ ਜੀ ਸਾਰਿਆਂ ਨੂੰ ਜਿਹੜੇ ਮਤਲਬ ਤੁਹਾਡੇ ਰਾਹੀਂ ਇਸ ਵੇਲੇ ਮੇਰੇ ਮੈਸੇਜ ਨੂੰ ਸੁਣ ਰਹੇ ਹੈਗੇ ਨੇ ਕਿ ਸੇਵਾ ਉਹੀ ਹੈਗੀ ਹੈ ਜਿਹੜੀ ਇਨਸਾਨ ਦੇ ਦੁੱਖ ਹਰੇ ਖਾਸ ਤੌਰ ਤੇ ਮਤਲਬ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਕੋਲ ਸਾਧਨਾ ਦੀ ਘਾਟ ਹੈਗੀ ਹੈ ਜਿਨ੍ਹਾਂ ਤੱਕ ਉਹ ਮੈਡੀਕਲ ਸਹੂਲਤ ਲੈਣ ਤੱਕ ਦੀ ਪਹੁੰਚ ਨਹੀਂ ਹੈਗੀ ਹੈ ਇਸ ਤਰੀਕੇ ਦੇ ਜਿਹੜੇ ਕੈਂਪਸ ਹੈਗੇ ਨੇ ਇਹਦੇ ਅਸੀਂ ਹੋਰ ਲਗਾਣੇ ਹੈਗੇ ਆ ਮਤਲਬ ਹੋਰ ਲੋਕਾਂ ਨੂੰ ਵੀ ਮੈਂ ਇਹ ਕਹਾਂਗਾ ਕਿ ਉਹ ਜਿਹੜੇ ਵੀ ਰਿਸੋਰਸਸ ਹੈਗੇ ਨੇ ਮੈਂ ਕੱਲੇ ਮੋਨੈਟਰੀ ਰਿਸੋਰਸਸ ਦੀ ਗੱਲ ਨਹੀਂ ਕਰ ਰਿਹਾ ਵੋਲੰਟਰੀ ਤੌਰ ਉਤੇ ਨਾਨ ਮੋਨਿਟਰੀ ਰਿਸੋਰਸਸ ਵੀ ਬਹੁਤ ਹੁੰਦੇ ਹੈਗੇ ਨੇ ਉਹਨਾਂ ਨੂੰ ਕੂਲ ਅਪ ਕਰੀਏ ਔਰ ਸਮਾਜ ਦੇ ਵਿੱਚ ਜਿੱਥੇ-ਜਿੱਥੇ ਵੀ ਕਿਤੇ ਦੁੱਖ-ਦਰਦ ਹੈਗਾ ਅਸੀਂ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰੀਏ ਇਹੀ ਸਾਡੀ ਜ਼ਿੰਦਗੀ ਦਾ ਜਿਹੜਾ ਮੰਤਵ ਹੋਣਾ ਚਾਹੀਦਾ ਹੈਗਾ ਇਹੀ ਜਿਹੜੀ ਹੈਗੀ ਯਾਰ ਸਹੀ ਮਾਈਂਡੈਟ ਦੀ ਸੇਵਾ ਹੈਗੀ ਹੈ ਅੱਜ ਲਾਇਨਸ ਕਲੱਬ ਵੱਲੋਂ ਕੈਂਪ ਲਗਾਇਆ ਇਹ ਲਾਇਨਸ ਕਲੱਬ ਨਕੋਦਰ ਵੱਲੋਂ ਜਿਹੜਾ ਆਈ ਆਪਰੇਸ਼ਨ ਕੈਂਪ ਲਗਾਇਆ ਗਿਆ ਇਦੇ ਵਿੱਚ ਸਭ ਤੋਂ ਪਹਿਲੇ ਜਿੰਨੇ ਵੀ ਸਾਡੇ ਕੋਲ ਨੀਅਰ ਅਬਾਊਟ ਸਾਨੂੰ ਲੱਗ ਰਿਹਾ ਕਿ 300 ਤੋਂ ਜ਼ਿਆਦਾ ਪੇਸ਼ੈਂਟ ਸਾਡੇ ਕੋਲ ਅੱਜ ਇੱਥੇ ਵਿਜ਼ਿਟ ਕਰ ਰਹੇ ਆ ਉਹਨਾਂ ਵਿੱਚੋਂ ਜਿਨ੍ਹਾਂ ਦੀਆਂ ਮਤਲਬ ਮੋਤੀਆ ਪੱਕ ਚੁੱਕਾ ਹੈ ਜਾਂ ਜਿਹੜੇ ਅੱਖਾਂ ਆਪਰੇਸ਼ਨ ਲਈ ਜਿਹੜੇ ਉਹ ਪ੍ਰਿਪੇਅਰ ਹੋ ਚੁੱਕੇ ਆ ਉਹਨੇ ਅੱਖਾਂ ਸਭ ਤੋਂ ਪਹਿਲਾਂ ਉਹਨਾਂ ਦੇ ਉਹ ਆਪਰੇਸ਼ਨ ਲਈ ਅਲੱਗ ਸਿਲੈਕਟ ਕੀਤੇ ਜਾਂਦੇ ਉਸ ਦੇ ਨਾਲ ਜਿਨ੍ਹਾਂ ਨੂੰ ਅੱਖਾਂ ਦੇ ਕੋਈ ਹੋਰ ਪ੍ਰੋਬਲਮ ਜਾਈਆਂ ਉਹਨਾਂ ਦੇ ਲਈ ਉਹ ਮੈਡੀਸਿਨ ਜਿਹੜੀ ਆ ਉਹ ਫ੍ਰੀ ਆਫ ਕਾਸਟ ਉਹ ਵੀ ਦਿੱਤੀ ਜਾ ਰਹੀ ਹੈ ਤੇ ਇਹ ਜਿਹੜਾ ਕੈਂਪ ਹੈ ਇਹ ਆਈ ਕੈਂਪ ਜਿਹੜੇ ਆ ਇਹ ਲਾਇਓयंस क्लब ਨਕੋਦਰੋ ਲੋ ਹਰ ਸਾਲ ਦੋ ਕੈਂਪ ਹਰ ਸਾਲ ਲਗਾਏ ਜਾਂਦੇ ਹਨ ਤੇ ਉਹਨਾਂ ਵਿੱਚੋਂ ਇਹ ਜਿਹੜਾ ਕੈਂਪ ਹੈ ਇਹ ਸਰਦਾਰ ਪਰਮਜੀਤ ਸਿੰਘ ਲੱਧਰ ਜਿਹੜੇ ਕਿ ਯੂਕੇ ਰਹਿੰਦੇ ਹਨ ਉਹਨਾਂ ਦੇ ਸਹਿਯੋਗ ਨਾਲ ਇਹ ਲਗਾਇਆ ਗਿਆ ਹੈ ਇਹ ਰੂੜਾ ਆਈ ਹਸਪੀਟਲ ਜਲੰਧਰ ਤੋਂ ਜਿਹੜੇ ਡਾਕਟਰ ਜਨ ਉਹਨਾਂ ਦੀ ਟੀਮ ਅੱਜ ਇੱਥੇ ਪਹੁੰਚੀ ਹੈ ਤੇ ਉਹ ਸਾਰੇ ਹੀ ਪੇਸ਼ੈਂਟ ਨੂੰ ਚੈੱਕ ਕਰ ਰਹੇ ਹਨ ਤੇ ਉਹਨਾਂ ਦੇ ਅਕੋਰਡਿੰਗ ਜੋ-ਜੋ ਉਹਨਾਂ ਦੀ ਰਿਕੁਆਇਰਮੈਂਟਸ ਹੈ ਉਹ ਪੂਰੀ ਕਰ ਰਹੇ ਹਾਂ ਤੇ ਇਸੇ ਦੇ ਨਾਲ ਨਾਲ ਇਹ ਗਿਆਨ ਚੈਰੀਟੇਬਲ ٹرسٹ ਵੱਲੋਂ ਫ੍ਰੀ ਜਿਹੜੀਆਂ ਐਨਕਾਂ ਜਿਹੜੀਆਂ ਹਨ ਉਹ ਸਾਰੇ ਪੇਸ਼ੈਂਟ ਸਾਰੇ ਨਹੀਂ ਜਿਹੜੇ ਲੋੜਵੰਦ ਪੇਸ਼ੈਂਟ ਸਨ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ ਇੱਕ ਪੇਸ਼ੀ ਨੂੰ ਸਾਬਲੋਂ ਕਿ ਅੱਜ ਮੈਂ ਸਪੈਸ਼ਲੀ ਐਸਡੀਐਮ ਸਾਹਿਬ ਨਕੋਦਰ ਸ਼੍ਰੀ ਲਾਲ ਵਿਸ਼ਵਾਸ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਆ ਆਪਣੀ ਲਾਇਨਸ ਕਲੱਬ ਨਕੌਦਰ ਵੱਲੋਂ ਉਹਨਾਂ ਦਾ ਅੱਜ ਬਹੁਤ ਹੀ ਦਿਲੋਂ ਥੈਂਕਸ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਸਪੈਸ਼ਲੀ ਸਾਡੇ ਲਈ ਟਾਈਮ ਕੱਢਿਆ ਸਾਡੇ ਵਲੰਟੀਅਰਸ ਨੂੰ ਮੋਟੀਵੇਟ ਕੀਤਾ ਸਾਡੀ ਪੂਰੀ ਟੀਮ ਨੂੰ ਮੋਟੀਵੇਟ ਕੀਤਾ ਤੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਈ ਉਹਨਾਂ ਦੇ ਨਾਲ ਨਾਲ ਸਾਡੇ ਪਾਸ ਡਿਸਟ੍ਰਿਕਟ ਗਵਰਨਰ ਸ਼੍ਰੀ ਪਰਮਜੀਤ ਸਿੰਘ ਜੀ ਚਾਵਲਾ ਜੀ ਉਹਨਾਂ ਦੇ ਨਾਲ ਪਖਾਨਕੋਟ ਤੋਂ ਸਾਡੇ ਇਸ ਵਾਰ ਦੇ ਕੈਂਡੀਡੇਟ ਸ਼੍ਰੀ ਰਵਿੰਦਰ ਮਹਾਜਨ ਜੀ ਉਹ ਸਾਰੇ ਇੱਥੇ ਅੱਜ ਪਹੁੰਚੇ ਆ ਮੈਂ ਆਪਣੀ ਪੂਰੀ ਦੀ ਪੂਰੀ ਟੀਮ ਵੱਲੋਂ ਅੱਜ ਜਿਹਨਾਂ ਸਾਡੇ ਜਿਹਨਾਂ ਨੇ ਵੀ ਇਸ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੇ ਇਸ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਇਆ ਹੈ ਮੈਂ ਉਹਨਾਂ ਦਾ ਆਪਣੀ ਪੂਰੀ ਟੀਮ ਵੱਲੋਂ ਦਿਲੋਂ ਧੰਨਵਾਦ ਕਰਦਾ ਸਰ ਅਜਾ ਸਰ ਸਾਹਿਬ ਵੱਲੋਂ ਕਿਹਾ ਗਿਆ ਕਿ ਜੇਕਰ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਚਾਹੀਦਾ ਹੋਊਗਾ ਮੈਂ ਨਾਲ ਵੀ ਤੁਸੀਂ ਹਾਜ਼ਰ ਹੋ ਸਿਖਾ ਕੰਮ ਇਹ ਜਿੰਮ ਸਾਹਿਬ ਦਾ ਬਹੁਤ ਹੀ ਇੱਕ ਵਿਡੱਪਣ ਹੈ ਕਿ ਜਦੋਂ ਵੀ ਉਹਨਾਂ ਨੂੰ ਅਸੀਂ ਮਿਲਦੇ ਹਾਂ ਤਾਂ ਹਮੇਸ਼ਾ ਹੀ ਉਹ ਸਾਨੂੰ ਖੁਦ ਵੀ ਮੋਟੀਵੇਟ ਕਰਦੇ ਹਨ ਹਮੇਸ਼ਾ ਇਹ ਕਾਪਰ ਵੀ ਦਿੰਦੇ ਹਾਂ ਕਿ ਜਿੱਦਾਂ ਦੀ ਵੀ ਕੋਈ ਕਿਸੇ ਵੀ ਨੀੜੀ ਬੰਦੇ ਨੂੰ ਕਾਪਰ ਮੇਰੀ سپورਟ ਚਾਹੀਦੀ ਹੋਵੇ ਪ੍ਰਸ਼ਾਸਨ ਦੀ ਕੋਈ سپورਟ ਚਾਹੀਦੀ ਹੋਵੇ ਤੇ ਮੈਂ ਹਮੇਸ਼ਾ ਹੀ ਕਰਨੀ ਤਿਆਰ ਹਾਂ ਇਹ ਕੱਚੇ ਆਫੀਸਰ ਜਿਹਾ ਹੀ ਇੱਕ ਗੁਣ ਹਨ ਉਹਨਾਂ ਦੇ ਸਾਹਿਬਾ ਜੇ ਕੋਪਰਾਲਾ ਕੀਤਾ ਜਾ ਰਿਹਾ ਤੁਹਾਡੇ ਪੰਚਾਇਤ ਵੱਲੋਂ ਹਾਂਜੀ ਹਫਤਾ ਦੇ ਵੀ ਟੈਂਪਲੇਟ ਦੇ ਵਿੱਚ ਜਿਹੜਾ ਹੈਗਾ ਮੈਂ ਤਸਦੀਕ ਰਿਤੇ ਜਾ ਰਹੀ ਹੈ ਸਾਨੂੰ ਜੀ ਅਸੀਂ ਹਰ ਸਾਲ ਲੋਇੰਟ ਕਲੱਬ ਨੂੰ ਗੋਦਰਵਾਲੋਂ ਦੋ ਕੈਂਪ ਅਸੀਂ ਜੋਇੰਟ ਕਰਦੇ ਆ ਮੰਨ ਲਓ ਆਈਸ ਕੈਂਪ ਆਪਰੇਸ਼ਨ ਫ੍ਰੀ ਐਂਡ ਕਮ ਫ੍ਰੀ ਦਵਾਈਆਂ ਫ੍ਰੀ ਮਤਲਬ ਹਰ ਸਾਲ ਅਸੀਂ ਦੋ ਕਰਦੇ ਆ ਰਲ ਕੇ ਮੰਨ ਲਓ ਬਿਆਨ ਦਰਸ਼ਨ ਚੈਰੀਟੇਬਲ ਟਰਸਟ ਦੇ ਲੋਇੰਟ ਕਲੱਬ ਨੂੰ ਗੋਦਰਵਾਲੋਂ ਅੱਜ ਅਸੀਂ ਤੱਕ ਪਰਮਜੀਤ ਸਿੰਘ ਲੱਧੜ ਯੂਕੇ ਤੋਂ ਸਾਡੇ ਮਤਲਬ ਉਹਨਾਂ ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਕੈਂਪ ਲਾਇਆ ਇਹਦੇ ਵਿੱਚ ਆਪਰੇਸ਼ਨ ਤੱਕ ਫ੍ਰੀ ਹੈ ਮਰੀਜ਼ਾਂ ਨੂੰ ਆਉਣ ਜਾਂਦਾ ਕੋਈ ਖਰਚਾ ਨਹੀਂ ਉੱਥੇ ਵੀ ਲੰਗਰ ਦੀ ਸੇਵਾ ਜਾਗ ਜੰਦਰ ਆਪਰੇਸ਼ਨ ਹੋਣੇ ਜੀ ਹਸਪੀਟਲ ਡਾਕਟਰਾਂ ਦੀ ਟੀਮ ਬਹੁਤ ਵਧੀਆ ਅਰੋੜਾਈ ਕੇ ਰਿਕਾਰਡ ਬਣਾਇਆ ਬਾਕੀ ਹਰ ਸਾਲ ਅਸੀਂ ਲਾਉਂਦੇ ਰਹਿੰਦੇ ਜੀ ਦੋ ਕੈਂਪ ਸਾਡੇ ਲਵਾਇੰਡ ਕਲੱਬ ਵੱਲੋਂ ਲਗਦੇ ਲਗਦੇ ਮੈਚ ਠੀਕ ਹੈ ਜੀ ਬਰਸਾ ਇਹ ਐਸ ਡੀ ਐਮ ਸਾਹਿਬ ਵੀ ਅੱਜ ਆਏ ਆ ਬਹੁਤ ਹੀ ਦੇਖੇ ਤੌਰ ਤੇ ਪਹੁੰਚੇ ਆ ਇਹਨਾਂ ਦਾ ਵੀ ਬਹੁਤ ਧੰਨਵਾਦ ਤੇ ਬਾਕੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੈਂਪ ਹੋਰ ਲਾਉਂਦੇ ਰਾਵਾਂਗੇ ਇਸ ਤਰ੍ਹਾਂ ਗਿਆਨ ਦਰਸ਼ਨ ਚੈਰੀਟੇਬਲ ટ્રਕਸ ਲੋਇੰਡ ਕਲੱਬ ਨੂੰ ਪਹੁੰਚਾ ਰਿਹਾ ਹੈ ਸਾਡੇ ਭਾਈਪਰਾ ਬਾਹਰ ਬੈਠੇ ਆ ਐਨਆਰਈ ਵੀਰਾਂ ਦੇ ਸਹਿਯੋਗ ਨਾਲ ਅਸੀਂ ਧੰਨਵਾਦ